ਨਿਵਾਸੀ ਪਿੰਡ ਭੈਣੀ ਬਾਘਾ ਦੇ ਵਿੱਚ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਇਕੱਠ ਰੱਖਿਆ ਗਿਆ। ਜਥੇਬੰਦੀਆਂ ਵੀ ਬੁਲਾਈਆਂ, ਸਾਰੇ ਨੌਜਵਾਨ ਆਏ, ਵੀਰ ਭਰਾ ਆਏ ਤੇ ਉੱਥੇ ਦੋਸਤੋ ਇਹ ਗੱਲ ਦੀ ਸਕੀਮ ਕੀਤੀ ਗਈ ਕਿ ਪਿੰਡ ਦੇ ਵਿੱਚੋਂ ਵੱਡੇ ਪੱਧਰ ਤੇ ਪੈਸਾ ਇਕੱਠਾ ਕਰੀਏ ਤੇ ਜਿਹੜਾ ਕੋਈ ਵਸਤੂਆਂ ਦੇਣਾ ਚਾਹੁੰਦਾ ਉਹ, ਕੋਈ ਪਾਣੀ ਦੇ ਡੱਬੇ ਦੇਣਾ ਚਾਹੁੰਦਾ ਉਹ, ਜਿਹੜਾ ਕੋਈ ਸੁੱਕੀਆਂ ਵਸਤੂਆਂ ਦੇਣਾ ਚਾਹੁੰਦਾ ਉਹ, ਭਾਵ ਕਿ ਜਿੱਡਾ ਵੱਡਾ ਪਿੰਡ ਹੈ ਭੈਣੀ ਬਾਘਾ, ਓਡੇ ਵੱਡੇ ਰੂਪ ਦੇ ਵਿੱਚ ਇੱਥੋਂ ਸਮਾਨ ਇਕੱਠਾ ਕਰਕੇ ਜਿਹੜੇ ਹੜ੍ਹ ਪੀੜਤ ਸਾਡੇ ਭਰਾ ਨੇ ਦੋਸਤੋ, ਉਹਨਾਂ ਦੀ ਮਦਦ ਵਾਸਤੇ ਜਾਇਆ ਜਾਊਗਾ। ਅੱਜ ਬੜੇ ਵੱਡੇ ਇਕੱਠ ਦੇ ਵਿੱਚ ਇਹ ਗੱਲ ਅੱਜ ਰਾਏਵਾੜੀ ਬਣ ਗਈ ਹੈ। ਤੁਸੀਂ ਤਸਵੀਰਾਂ ਵੀ ਪਾ ਦਿਆਂਗੇ, ਦੇਖ ਵੀ ਰਹੇ ਹੋ ਤੁਸੀਂ, ਸਾਈਡਾਂ ਤੇ ਅਸੀਂ ਪਾਈਆਂ। ਬੜੀ ਵਧੀਆ ਅੱਜ ਪ੍ਰੋਪਰ ਮੀਟਿੰਗ ਹੋਈ, ਸਾਰੇ ਨਗਰ ਨਿਵਾਸੀ ਪਿੰਡ ਭੈਣੀ ਬਾਘਾ ਦੇ ਆਏ। ਇੱਥੇ ਜਥੇਬੰਦੀਆਂ ਬੜੀਆਂ, ਇਨਕਲਾਬੀ ਪਿੰਡ ਹੈ, ਇਸ ਲਈ ਸਰਬੱਤ ਦੇ ਭਲੇ ਵਾਲਾ ਪਿੰਡ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੇ ਇੱਥੇ ਚਰਨ ਪਏ ਹੈ, ਦੋ ਇਤਿਹਾਸੀ ਗੁਰੂ ਘਰ ਹੈ ਦੋਸਤੋ, ਇਸ ਲਈ ਬੜੀਆਂ ਸੰਗਤਾਂ ਸ਼ਰਧਾ ਭਾਵਨਾ ਵਾਲਾ ਪਿੰਡ ਹੈ ਤੇ ਅੱਜ ਵੱਡੀ ਪੱਧਰ ਤੇ ਸੰਗਤਾਂ ਦਾ ਹੁੰਗਾਰਾ ਮਿਲਿਆ। ਸਾਰੀ ਸੰਗਤ ਨੇ ਕਿਹਾ ਕਿ ਭਾਵੇਂ ਜੀ ਕਿੱਲਿਆਂ ਤੇ ਪੈਸੇ ਪਾ ਲਓ, ਭਾਵੇਂ ਘਰਾਂ ਨੂੰ ਬਾਂਸ ਪਾ ਦਿਓ, ਕੋਈ ਵੀ ਜਵਾਬ ਨਹੀਂ ਦੇਵੇਗਾ। ਉਦੋਂ ਮਨ ਖੁਸ਼ ਹੋ ਗਿਆ ਜਦੋਂ ਸਾਰਿਆਂ ਨੇ ਖੁਸ਼ ਹੋ ਕੇ ਕਿਹਾ ਕਿ ਜੀ ਉਗਰਾਹੀ ਕਰੋ, ਤੁਸੀਂ ਬੰਦੇ ਮੂਹਰੇ ਲੱਗੋ, ਕਮੇਟੀਆਂ ਬਣਾ ਲਓ ਤੇ ਅਸੀਂ ਵੱਡੇ ਪੱਧਰ ਤੇ ਫੰਡ ਦੇਵਾਂਗੇ। ਤੇ ਮੈਨੂੰ ਆਸ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ, ਦੋ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਪੈਸਾ ਫੰਡ ਇਕੱਠਾ ਕਰਕੇ ਉੱਥੇ ਸੰਪਰਕ ਕਰਾਂਗੇ ਜਿਹੜੇ ਏਰੀਏ 'ਚ ਵੱਧ ਲੋੜ ਹੈ, ਜਿੱਥੇ ਪਹੁੰਚਿਆ ਨਹੀਂ ਦੋਸਤੋ। ਇੱਕ ਪਿੰਡ ਨੂੰ ਸਮਾਨ ਦਈਏ, ਦੋ ਨੂੰ ਦਈਏ, ਤੇ ਜ਼ਰੂਰ ਕੋਸ਼ਿਸ਼ ਕਰਾਂਗੇ। ਮੇਰੀ ਤੇ ਇਹ ਵੀ ਮਨ ਦੀ ਇੱਕ ਰਾਏ ਹੈ, ਸਾਂਝੀ ਕਰਾਂਗੇ ਕਿ ਕਿਉਂ ਨਾ ਕੋਈ ਕੋਈ ਚੰਗੇ ਬੰਦੇ ਆ ਜਿਹੜੇ ਪੰਜ ਸੱਤ ਬੰਦਿਆਂ ਦੀ ਕਮੇਟੀ ਪੱਕੇ ਤੌਰ ਤੇ ਬਣ ਜੇ ਤੇ ਉਹਨਾਂ ਦਾ ਕੋਈ ਗੂਗਲ ਪੇ ਨੰਬਰ ਜਾਰੀ ਹੋ ਜੇ ਕਿ ਉਹ ਸਿੱਧਾ ਦੁਕਾਨ ਵਾਲੇ ਨੂੰ ਫੋਨ ਕਰ ਦੇਣ ਜਿੱਥੋਂ ਸਮਾਨ ਚੱਕਣਾ ਹੈ। ਕਿਉਂਕਿ ਦੋਸਤੋ ਪੈਸਾ ਇਹੋ ਜਿਹੀ ਚੀਜ਼ ਹੈ, ਇਹਦੇ ਵਿੱਚ ਛੇੜਖਾਨੀ ਹੋ ਜਾਂਦੀ ਹੈ, ਇਸ ਲਈ ਲੋੜ ਹੀ ਨਹੀਂ ਕਿਸੇ ਤੋਂ ਨਗਦ ਪੈਸਾ ਫੜਨ ਦੀ। ਸਿੱਧਾ ਜਿਹਾ ਉਹ ਗੂਗਲ ਪੇ ਤੇ ਸਮਾਨ ਚੁਕਾ ਦੇਣ ਸਿੱਧਾ ਹੀ। ਉਹ ਜੇ ਕਿਤੇ ਪਾਣੀ ਦੀਆਂ ਪੇਟੀਆਂ ਚੱਕਣੀਆਂ, ਕਿਉਂਕਿ ਪਾਣੀ ਦੀ ਸਭ ਤੋਂ ਵੱਡੀ ਮੁਸ਼ਕਲ ਹੈ। ਪਿੰਡਾਂ ਦੇ ਵਿੱਚ ਲਾਈਟ ਕੱਟੀ ਹੋਈ ਹੈ ਕਿਉਂਕਿ ਪਾਣੀ ਖੜ੍ਹਾ ਹੜ੍ਹ ਪੀੜਤ ਇਲਾਕੇ 'ਚ ਦੋਸਤੋ, ਤੇ ਲਾਈਟ ਕੱਟੀ ਕਰਕੇ ਟੂਟੀਆਂ ਨਹੀਂ ਆਉਂਦੀਆਂ।
ਟੂਟੀਆਂ ਨਾ ਆਉਣ ਕਰਕੇ ਪਾਣੀ ਬਿਨਾਂ ਲੋਕ ਤਿਹਾਏ ਮਰ ਰਹੇ ਹੈ, ਕਿਉਂਕਿ ਜਿਹੜਾ ਹੜ੍ਹਾਂ ਵਾਲਾ ਗੰਦਾ ਪਾਣੀ ਹੈ ਉਹ ਤੇ ਪੀ ਵੀ ਨਹੀਂ ਸਕਦੇ ਲੋਕ। ਇਸ ਲਈ ਪਾਣੀ ਵੱਧ ਤੋਂ ਵੱਧ ਸਾਡਾ ਇਰਾਦਾ ਹੈ ਕਿ ਅਸੀਂ ਪਾਣੀ ਵੱਧ ਤੋਂ ਵੱਧ ਖਰੀਦ ਕਰਕੇ ਲੈ ਕੇ ਜਾਈਏ। ਜੇ ਕੋਈ ਸਮਾਜ ਸੇਵੀ ਵੀਰ ਕੋਈ ਗੱਡੀ, ਦੋ ਗੱਡੀਆਂ ਪਾਣੀ ਦੀਆਂ ਦੇਣੀਆਂ ਚਾਹੁੰਦਾ ਹੈ, ਅਸੀਂ ਇੱਕ ਦੋ ਦਿਨਾਂ 'ਚ ਲੈ ਕੇ ਜਾਵਾਂਗੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਕਈ ਵਾਰੀ ਬੰਦਾ ਦੂਰ ਬੈਠਾ ਹੁੰਦਾ ਹੈ ਜਾਂ ਇਕੱਲਾ ਲੈ ਕੇ ਨਹੀਂ ਜਾ ਸਕਦਾ। ਅਸੀਂ ਜਾਵਾਂਗੇ, ਖਾਸੇ ਬੰਦੇ ਸਾਡੇ ਨਾਲ ਸੇਵਾਦਾਰ ਜਾਣਗੇ। ਜੇ ਉਹ ਭਰਾ ਸਾਨੂੰ ਕੋਈ ਪਾਣੀ ਦੀ ਖਰੀਦ ਕਰਕੇ ਦੇ ਦੇ, ਇੱਕ ਗੱਡੀ ਦੀ, ਦੋ ਗੱਡੀ ਦੀ, ਸਿੱਧੇ ਪੈਸੇ ਦੁਕਾਨ ਵਾਲਿਆਂ ਨੂੰ ਦੇ ਦੇ, ਤੇ ਅਸੀਂ ਦੋਸਤੋ ਪਾਣੀ ਉੱਥੇ ਨਾਲ ਲੈ ਜਾਈਏ। ਅਸੀਂ ਤਾਂ ਜਿਹੜਾ ਪਿੰਡ ਚੋਂ ਸਮਾਨ ਇਕੱਠਾ ਕਰਨਾ ਹੈ ਉਹ ਤੇ ਅਸੀਂ ਕਰਨਾ ਹੀ ਕਰਨਾ। ਤੇ ਮੇਰੀ ਹੋਰ ਵੀ ਬੇਨਤੀ ਹੈ, ਜਿਹੜੇ ਮੇਰੇ ਵੀਰ ਇਸ ਗੱਲ ਨੂੰ, ਵੀਡੀਓ ਨੂੰ ਸੁਣਨਗੇ, ਮੇਰੀ ਗੱਲਬਾਤ ਨੂੰ, ਚਾਹੇ ਕੋਈ ਬਾਹਰ ਵਿਦੇਸ਼ਾਂ ਵਿੱਚ ਬੈਠਾ ਹੈ ਕੋਈ ਦਾਨੀ ਸੱਜਣ, ਜੇ ਉਹ ਕੋਈ ਸੁੱਕੀਆਂ ਵਸਤੂਆਂ ਦੇਣੀਆਂ ਚਾਹੁੰਦਾ ਹੈ ਤੇ ਦੋਸਤੋ ਸਾਨੂੰ ਵਸਤੂਆਂ ਦਵਾ ਦੇ, ਪੈਸੇ ਦੀ ਲੋੜ ਨਹੀਂ, ਤੇ ਅਸੀਂ ਜਾ ਕੇ ਉਹਨੂੰ ਵੀਡੀਓ ਪਾ ਦਿਆਂਗੇ ਕਿ ਤੇਰਾ ਭਾਈ ਸਮਾਨ ਆਹ ਥਾਂ 'ਚ ਵੰਡਿਆ ਗਿਆ, ਆਹ ਦੇਖ ਲਾ। ਉਹਦਾ ਵੀ ਦਿਲ ਖੁਸ਼ ਹੋਊਗਾ, ਉਹਦੀ ਸੇਵਾ ਵੀ ਸਹੀ ਤਾਂ ਲੱਗ ਜੂ। ਤੇ ਮੇਰਾ ਅੱਜ ਬੜਾ ਖੁਸ਼ ਮਨ ਹੋਇਆ। ਪਿੰਡ ਭੈਣੀ ਬਾਘਾ ਦੀ ਸੰਗਤ ਦੀ ਬੜਾ ਧੰਨਵਾਦ ਹੈ, ਸਾਰੇ ਜੁੜੇ। ਸੁਖਜਿੰਦਰ ਸਿੰਘ ਜੀ ਸਰਪੰਚ ਸਾਹਿਬ, ਬੀਬੀ ਸਰਬਜੀਤ ਕੌਰ ਉਹਨਾਂ ਦੀ ਧਰਮ ਪਤਨੀ, ਉਹ ਨਗਰ ਦੇ ਸਰਪੰਚ ਹੈ, ਅਗਵਾਈ ਕਰਦੇ ਹੈ, ਉਹ ਵੀ ਅੱਜ ਉੱਥੇ ਆਏ ਸੀ। ਤੇ ਹੋਰ ਵੀ ਮੋਹਤਬਰ ਬੰਦੇ ਸਾਰੇ ਸੀ ਉੱਥੇ ਪਿੰਡ ਦੇ, ਸਾਰੇ ਹੀ ਨਗਰ ਸੀ, ਸਾਰੇ ਨਗਰ ਨੂੰ ਸਿਹਰਾ। ਪਰ ਜਿਹੜਾ ਬੰਦਾ ਕੋਈ ਮੂਹਰੇ ਲੱਗ ਕੇ ਕੰਮ ਕਰਦਾ ਹੈ ਤੇ ਦੋਸਤੋ ਉਹਦਾ ਮਾਣ ਆਦਰ ਵੀ ਵੱਧ ਜਾਂਦਾ ਹੈ। ਇਸ ਲਈ ਉਹਨਾਂ ਨੇ ਮੂਹਰੇ ਲੱਗ ਕੇ ਸਾਰੇ ਨਗਰ ਦੇ ਵਿੱਚੋਂ ਇਹ ਪੈਸਾ ਇਕੱਠਾ ਕਰਕੇ, ਸੁੱਕਾ ਰਾਸ਼ਨ ਇਕੱਠਾ ਕਰਕੇ, ਸਮਾਨ ਇਕੱਠਾ ਕਰਕੇ ਵੱਧ ਤੋਂ ਵੱਧ ਹੜ੍ਹ ਪੀੜਤ ਲੋਕਾਂ ਵਾਸਤੇ ਲੈ ਕੇ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਵੱਧ ਤੋਂ ਵੱਧ ਦੋਸਤੋ ਸਹਿਯੋਗ ਕਰੇ, ਵੱਧ ਤੋਂ ਵੱਧ ਦੋਸਤੋ ਵੀਡੀਓ ਨੂੰ ਸਾਂਝੀ ਕਰ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤਾਂ ਕਿ ਅੱਗੇ ਤੋਂ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ ਕਿ ਕੋਈ ਦਾਨੀ ਸੱਜਣ ਤੁਹਾਡੀ ਵੀਡੀਓ ਨੂੰ ਦੇਖ ਕੇ, ਸਾਂਝੀ ਕਰੀ ਨੂੰ ਦੇਖ ਕੇ ਜੁੜ ਜੇ ਤੇ ਜਿਹੜਾ ਸਮਾਨ ਹੈ ਉਹ ਵੱਧ ਲਿਜਾ ਸਕੇਗੇ। ਮੇਰਾ ਕਹਿਣ ਦਾ ਭਾਵ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।